ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਖਬਰਨਾਮਾ ਦੇ ਵਿੱਚ ਵੱਡੀ breaking news ਨਿਕਲ ਕੇ ਆ ਰਹੀ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਪੂਰਬ ਪਤਨੀ reham khan ਨੇ ਇੱਕ ਵੱਡਾ ਬਿਆਨ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਇਮਰਾਨ ਖਾਨ ਸੈਨਾ ਦੀ ਕਠਪੁਤਲੀ ਨੇ ਤੇ ਉਹਨਾਂ ਨੇ ਦੱਸਿਆ ਕਿ ਪੁਲਵਾਮਾ ਹਮਲੇ ਬਾਰੇ ਆਪਣਾ ਬਿਆਨ ਦੇਣ ਤੋਂ ਪਹਿਲਾਂ ਉਹ ਸੈਨਾ ਦੇ ਨਿਰਦੇਸ਼ ਦਾ ਇੰਤਜ਼ਾਰ ਕਰ ਰਹੇ ਸੀ। reham khan ਨੇ ਆਰੋਪ ਲਗਾਇਆ ਕਿ ਇਮਰਾਨ ਆਪਣੇ ਸਿਧਾਂਤਾਂ ਦੇ ਨਾਲ ਸਮਝੌਤਾ ਕਰਕੇ ਸੱਤਾ ਦੇ ਵਿੱਚ ਆਏ ਨੇ ਤੇ reham khan ਨੇ ਇਹ ਵੀ ਕਿਹਾ ਕਿ ਇਮਰਾਨ ਖਾਨ ਵਿਚਾਰਧਾਰਾ ਤੇ ਉਦਾਰ ਨੀਤੀਆਂ ਦੇ ਨਾਲ ਸਮਝੌਤਾ ਕਰਕੇ ਪਾਕਿਸਤਾਨ ਦੀ ਸੱਤਾ ਦੇ ਵਿੱਚ ਆਏ ਨੇ ਤੇ ਮੈਂ ਇੱਕ ਮਿੰਟ ਵਾਸਤੇ ਇਹ ਸੋਚ ਸਕਦੀ ਹਾਂ ਕਿ ਇਹ ਰਾਜਨੀਤੀ ਨੀਤੀ ਨਹੀਂ ਹੈ। ਤੇ ਉਹਨਾਂ ਨੇ ਇਹ ਕਿਹਾ ਕਿ ਇਹ ਸਾਰੇ ਨਿਰਦੇਸ਼ ਜਿਹੜੇ ਕਿ ਸੈਨਾ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਿਹੜੇ ਨਿਰਦੇਸ਼ ਸੈਨਾ ਵੱਲੋਂ ਜਾਰੀ ਕੀਤੇ ਗਏ ਨੇ, ਉਹਨਾਂ ਨੂੰ ਹੀ ਸਿਰਫ ਉਹਨਾਂ ਨੇ ਪੜ੍ਹ ਕੇ ਸਭ ਦੇ ਸਾਹਮਣੇ ਸੁਣਾਇਆ। ਤੇ ਉਹਨਾਂ ਨੇ ਕਿਹਾ ਕਿ ਵੋਟਾਂ ਦੇ ਵਿੱਚ ਚਰਮਪੰਥੀ ਧਾਰਮਿਕ ਦਲਾਂ ਦੀ ਗੱਲ ਕਰੀਏ, ਉਹਨਾਂ ਦਾ ਉਭਾਰ ਦੇਖਣ ਨੂੰ ਮਿਲਿਆ ਸੀ। ਇਸਲਾਮਾਬਾਦ ਦੇ ਵਿੱਚ ਕਾਫੀ ਹਿੰਸਾ, ਦੰਗੇ ਹੋਏ, ਪਰ ਇਮਰਾਨ ਖਾਨ ਜਿਹੜਾ ਕਿ ਈਰਸ਼ ਨਿੰਦਾ ਕਾਰਡ ਦਾ ਜਿਹੜਾ ਕਿ ਇਸਤੇਮਾਲ ਉਹਨਾਂ ਵੱਲੋਂ ਕੀਤਾ ਗਿਆ। ਤੇ ਰੇਹਮ ਦਾ ਇਹ ਬਿਆਨ ਮੰਗਲਵਾਰ ਨੂੰ ਪਾਕਿਸਤਾਨ ਦੇ ਪੀਐਮ ਇਮਰਾਨ ਖਾਨ ਦੁਆਰਾ ਪੁਲਵਾਮਾ ਹਮਲੇ ਦੀ ਪ੍ਰਤੀਕਿਰਿਆ ਤੋਂ ਬਾਅਦ ਨਿਕਲ ਕੇ ਆਇਆ ਤੇ ਇਮਰਾਨ ਖਾਨ ਨੇ ਕਿਹਾ ਕਿ ਭਾਰਤ ਜੇ ਜੰਗ ਦਾ ਐਲਾਨ ਕਰਦਾ ਤਾਂ ਪਾਕਿਸਤਾਨ ਨਿਸ਼ਚਿਤ ਰੂਪ ਵਿੱਚ ਉਸ ਦਾ ਜਵਾਬ ਦੇਵੇਗਾ। ਤੇ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਪੁਲਵਾਮਾ ਹਮਲੇ ਵਿੱਚ ਪਾਕਿਸਤਾਨ ਦੇ ਲੋਕਾਂ ਦੇ ਸ਼ਾਮਲ ਹੋਣ ਦੇ ਜਿਹੜੇ ਕਿ ਸਬੂਤ ਜੇਕਰ ਉਹ ਦੇਣਗੇ ਤਾਂ ਕਾਰਵਾਈ ਕੀਤੀ ਜਾਵੇਗੀ। ਤੇ ਇਹ ਇੱਕ ਵੱਡਾ ਬਿਆਨ ਜਿਹੜਾ ਕਿ ਨਿਕਲ ਕੇ ਸਾਹਮਣੇ ਆਇਆ। ਤੇ ਇਹਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਇਮਰਾਨ ਖਾਨ ਦੀ ਜਿਹੜੀ ਕਿ ਸਾਬਕਾ ਪਤਨੀ ਹੈ ਜੀ ਤੇ reham khan ਨੇ ਇਮਰਾਨ ਖਾਨ ਨੂੰ ਜੋ ਸਿਖਾਇਆ ਜਾਂਦਾ ਹੈ ਸਿਰਫ ਉਹੀ ਬਿਆਨ ਉਹਨਾਂ ਵੱਲੋਂ ਨਿਕਲ ਕੇ ਆਂਦਾ ਤੇ ਉਹ ਦਾਅਵਾ ਕਰ ਰਹੇ ਨੇ ਕਿ ਲੋਕਾਂ ਦੇ ਉੱਪਰ ਕਾਰਵਾਈ ਕਰਨਗੇ ਤਾਂ ਕੁਝ ਕਰਕੇ ਦਿਖਾਣਾ ਪਵੇਗਾ। ਤੇ ਹਮੇਸ਼ਾ ਉਹਨਾਂ ਨੇ ਕਿਹਾ ਕਿ ਸਾਡਾ ਦੇਸ਼ ਫਾਈਨੈਂਸ਼ੀਅਲ ਐਕਟ ਟਾਸਕ ਫੋਰਸ ਵਿੱਚੋਂ ਬਲੈਕ ਲਿਸਟ ਦੀ ਰਾਹ ਦੇ ਉੱਪਰ ਪਿਆ ਹੋਇਆ ਤੇ ਪੁਲਵਾਮਾ ਹਮਲੇ ਤੋਂ ਪਹਿਲਾਂ ਦੀ ਇਹ ਗੱਲ ਹੈ। ਸੋ ਇਹ ਵੱਡਾ ਜਿਹੜਾ ਹਮਲਾ ਹੁਣ ਨਿਕਲ ਕੇ ਆਇਆ ਤੇ reham khan ਨੇ ਇਹ ਵੀ ਕਿਹਾ ਕਿ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਉਹ ਇਸ ਵਾਸਤੇ ਨਹੀਂ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਹੈ, ਬਲਕਿ ਇਸ ਕਰਕੇ ਕਿ ਪਾਕਿਸਤਾਨ ਦੇ ਹਿੱਤ ਦੇ ਵਿੱਚ ਇਹ ਫੈਸਲਾ ਹੋਣਾ ਚਾਹੀਦਾ ਤੇ ਇਮਰਾਨ ਖਾਨ ਨੂੰ ਸਹੀ ਫੈਸਲੇ ਲੈਣੇ ਚਾਹੀਦੇ ਨੇ। ਪਿਛਲੇ 7 ਮਹੀਨਿਆਂ ਵਿੱਚ ਉਹਨਾਂ ਨੇ ਕੋਈ ਕਦਮ ਨਹੀਂ ਚੱਕਿਆ ਤੇ ਇਹ ਹੋ ਸਕਦਾ ਕਿ ਸਾਡਾ ਜਿਹੜਾ ਪਾਕਿਸਤਾਨ ਹੈ ਜੈਸ਼ੇ ਦੇ ਨਾਲ ਕੋਈ ਜੁੜਾਵ ਨਾ ਹੋਵੇ ਉਹਦੇ ਨਾਲ, ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਸੰਗਠਨ ਨੇ ਕੋਈ ਕਾਰਵਾਈ ਕਰਨ ਤੋਂ ਉਹਨਾਂ ਨੂੰ ਰੋਕਿਆ ਹੋਵੇ। ਸੋ ਇਹ ਵੱਡੀ breaking news ਨਿਕਲ ਕੇ ਆ ਰਹੀ ਹੈ। ਹੋਰ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਕਠਪੁਤਲੀ ਦੱਸਿਆ ਇਮਰਾਨ ਖਾਨ ਨੂੰ ਪੁਲਵਾਮਾ ਹਮਲੇ ਤੋਂ ਬਾਅਦ ਜਿਹੜੇ ਸੈਨਾ ਦੇ ਨਿਰਦੇਸ਼ਾਂ ਦੇ ਨਾਲ ਕੰਮ ਕਰਦੇ ਨੇ ਪੂਰਵ ਪਤਨੀ ਹੈ ਜੀ reham khan. ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।